ਜੂਨ ਮਹੀਨੇ ਦੀ ਇੱਕ ਦੁਪਹਿਰ ਦਾ ਸਮਾਂ ਹੈ, ਬੱਦਲ ਛਾਏ ਹਨ, ਮੀਂਹ ਵਸ ਰਿਹਾ ਹੈ, ਲੇਕਿਨ ਇਸ ਵਸਦੇ ਮੀਂਹ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਅੰਦਰ ਕੁਝ ਹਲਚਲਾਂ ਮਚ ਰਹੀਆਂ ਹਨ। ਇੱਕ ਅਜੀਬ ਕੇਸ ਦਾ ਫੈਸਲਾ ਸੁਣਾਇਆ ਜਾਣ ਵਾਲਾ ਹੈ। ਜੱਜ ਸਾਹਿਬ ਵੀ ਅੱਜ ਇਸ ਫੈਸਲੇ ਨੂੰ ਕਰਨ ਵਿੱਚ ਉਤਾਵਲੇ ਹਨ। ਆਖਰੀ ਵਾਰ ਪੁੱਛਦੇ ਹਨ, ਬੀਬੀ ਕਿਰਨਦੀਪ ਕੌਰ, ਸਾਰੇ ਸਬੂਤ ਅਤੇ ਗਵਾਹ ਤੁਹਾਡੇ ਖਿਲਾਫ ਜਾ ਰਹੇ ਹਨ, ਤੁਸੀਂ ਆਪਣੇ ਹੱਕ ਦੇ ਵਿੱਚ ਕੁਝ ਕਹਿਣਾ ਚਾਹੁੰਦੇ ਹੋ? ਅੱਗੇ ਸਤਾਈ ਸਾਲ ਦੀ ਇੱਕ ਬੇਵਾ ਔਰਤ ਬੀਬੀ ਕਿਰਨਦੀਪ ਕੌਰ, ਜੋ ਕਿ ਆਪਣੇ ਬੱਚੇ ਅਤੇ ਆਪਣੀ ਪੁਸ਼ਤੈਨੀ ਜ਼ਮੀਨ, ਜੋ ਕਿ ਉਸਦੇ ਕਰਨਲ ਸਹੁਰੇ ਨੇ ਜਾਂਦੇ ਜਾਂਦੇ ਉਸਦੇ ਨਾਮ ਕਰਵਾ ਦਿੱਤੀ, ਸੌ ਕਿੱਲਾ ਜ਼ਮੀਨ, ਜਿਸ ਨੇ ਉਸਦੇ ਆਪਣੇ ਹੀ ਸ਼ਰੀਕ ਉਸਦੇ ਦੁਸ਼ਮਣ ਬਣਾ ਦਿੱਤੇ। ਉਹ ਸ਼ਰੀਕ, ਉਹ ਰਿਸ਼ਤੇਦਾਰ ਜਿਨ੍ਹਾਂ ਨੂੰ ਇਸ ਮਾੜੇ ਸਮੇਂ ਦੇ ਵਿੱਚ ਜਦੋਂ ਨਾ ਤਾਂ ਉਸਦਾ ਸਹੁਰਾ ਉਸਦੇ ਸਿਰ ਤੇ ਹੈ, ਨਾ ਹੀ ਉਸਦਾ ਘਰ ਵਾਲਾ, ਇੱਕ ਇਕੱਲੀ ਔਰਤ ਜੋ ਕਿ ਆਪਣੇ ਬੱਚੇ ਦੀ ਕਸਟਡੀ ਨੂੰ ਲੈ ਕੇ ਕੇਸ ਲੜ ਰਹੀ ਹੈ। ਅਚਾਨਕ ਸਾਰੇ ਉਸਦੇ ਸਾਹਮਣੇ ਬੋਲਦੇ ਹਨ, ਬਿਲਕੁਲ ਜੱਜ ਸਾਹਿਬ, ਅੱਜ ਫੈਸਲਾ ਹੋ ਜਾਣਾ ਚਾਹੀਦਾ ਹੈ, ਇਹ ਇਸ ਦੀ ਨਜਾਇਜ਼ ਔਲਾਦ ਹੈ, ਇਸ ਦੇ ਉੱਪਰ ਇਸ ਦਾ ਕੋਈ ਹੱਕ ਨਹੀਂ ਹੈ ਅਤੇ ਇਹ ਜਿਹੜੀ ਜ਼ਮੀਨ ਹੈ ਇਹ ਵੀ ਬਿਲਕੁਲ ਸਾਡੇ ਹੱਕ ਦੇ ਵਿੱਚ ਹੋਣੀ ਚਾਹੀਦੀ ਹੈ। ਕਰਨਲ ਸਾਹਿਬ ਨੇ ਜਾਂਦੇ ਜਾਂਦੇ ਕੋਈ ਇਹਨਾਂ ਦੇ ਜ਼ਮੀਨ ਨਾਮ ਨਹੀਂ ਕਰਵਾਈ, ਇਹਨਾਂ ਨੇ ਉਹਨਾਂ ਦੀ ਮੌਤ ਤੋਂ ਬਾਅਦ ਅੰਗੂਠਾ ਲਗਵਾਇਆ। ਭਲਾ ਕਰਨਲ ਸਾਹਿਬ ਕਦੋਂ ਤੋਂ ਅੰਗੂਠਾ ਲਗਾਉਣ ਲੱਗੇ? ਇੰਨੇ ਪੜ੍ਹੇ ਲਿਖੇ ਕਰਨਲ ਸਾਹਿਬ ਸਾਈਨ ਕਰਨਗੇ ਜਾਂ ਅੰਗੂਠਾ ਲਗਾਉਣਗੇ, ਇਹ ਆਪ ਸੋਚਣ ਵਾਲੀ ਗੱਲ ਹੈ। ਲੇਕਿਨ ਅੱਗੋਂ ਕਿਰਨਦੀਪ ਕੌਰ ਵੀ ਪੂਰੀ ਤਿਆਰੀ ਦੇ ਨਾਲ ਆਈ ਹੈ। ਅੱਜ ਆਪਣੇ ਬੱਚੇ ਅਤੇ ਆਪਣੀ ਪੁਸ਼ਤੈਨੀ ਜ਼ਮੀਨ ਨੂੰ ਲੈ ਕੇ ਫੈਸਲਾ ਕਰਵਾਉਣਾ ਚਾਹੁੰਦੀ ਹੈ। ਜਿਵੇਂ ਹੀ ਬੋਲਣ ਲੱਗੀ ਨਾ, ਸਾਰੇ ਰਿਸ਼ਤੇਦਾਰ ਸ਼ਰੀਕਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਅਜਿਹਾ ਕੀ ਸਬੂਤ ਰੱਖ ਦਿੱਤਾ ਕਿਰਨਦੀਪ ਕੌਰ ਨੇ, ਸਾਰੇ ਕੇਸ ਦੀ ਬਾਜੀ ਪਲਟ ਗਈ। ਜੱਜ ਵੀ ਖੜਾ ਹੋ ਗਿਆ, ਹੈਰਾਨ ਰਹਿ ਗਿਆ ਵੀ ਇੱਥੇ ਆ ਕੀ ਹੋ ਗਿਆ। ਹਾਂਜੀ ਦੋਸਤੋ, ਅਜਿਹਾ ਕੀ ਹੋਇਆ ਉਸ ਅਦਾਲਤ ਦੇ ਵਿੱਚ? ਆਖਿਰਕਾਰ ਕੌਣ ਹੈ ਕਿਰਨਦੀਪ ਕੌਰ, ਜੋ ਕਿ ਸਤਾਈ ਸਾਲ ਦੀ ਉਮਰ ਦੇ ਵਿੱਚ ਅਜਿਹਾ ਸੰਘਰਸ਼ ਕਰ ਰਹੀ ਹੈ, ਜਿਸ ਦੀਆਂ ਅੱਖਾਂ ਦੇ ਵਿੱਚ ਨਾ ਡਰ ਹੈ, ਨਾ ਹੰਝੂ, ਨਾ ਦੁੱਖ, ਬਲਕਿ ਅਜਿਹੇ ਹੌਸਲੇ ਜੋ ਕਿ ਉਸ ਨੂੰ ਉਹ ਕਰਨ ਲਈ ਮਜਬੂਰ ਕਰ ਰਹੇ ਹਨ ਜੋ ਸ਼ਾਇਦ ਕੋਈ ਵੀ ਇਸ ਉਮਰ ਦੇ ਵਿੱਚ ਔਰਤ ਕਰਨ ਬਾਰੇ ਸੋਚ ਵੀ ਨਹੀਂ ਸਕਦੀ। ਅਜਿਹੀ ਬੁਲੰਦ ਔਰਤ ਜਿਸ ਨੇ ਆਪਣੇ ਹੀ ਸ਼ਰੀਕਾਂ ਦੇ ਖਿਲਾਫ ਇੰਨੀ ਲੰਬੀ ਲੜਾਈ ਲੜੀ, ਆਖਿਰਕਾਰ ਕੀ ਸੀ ਵਜ੍ਹਾ, ਕੀ ਹੈ ਪੂਰੀ ਕਹਾਣੀ, ਦੱਸਾਂਗੇ ਜੀ ਪੂਰੀ video ਦੇ ਵਿੱਚ। ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਦਰਅਸਲ ਕਿਰਨਦੀਪ ਇੱਕ ਬਹੁਤ ਵੱਡੇ ਜ਼ਿਮੀਂਦਾਰ ਘਰ ਦੀ ਧੀ ਸੀ।
ਹਾਲੇ ਵੀਹ ਸਾਲਾਂ ਦੀ ਵੀ ਨਹੀਂ ਹੋਈ ਜਦੋਂ ਉਸ ਦਾ ਵਿਆਹ ਲਾਗੇ ਦੇ ਇੱਕ ਪਿੰਡ ਦੇ ਇੱਕ ਅਮੀਰ ਘਰਾਣੇ ਵਿੱਚ ਹੋ ਗਿਆ। ਉਸ ਦਾ ਘਰਵਾਲਾ ਹਰਪ੍ਰੀਤ ਸਿੰਘ ਸਿਰਫ ਬਾਈ ਸਾਲ ਦਾ ਸੀ। ਆਪਣੇ ਮਾਪਿਆਂ ਦਾ ਇਕਲੌਤਾ ਪੁੱਤ, ਕਰੋੜਾਂ ਦੀ ਜ਼ਮੀਨ ਜਾਇਦਾਦ ਦਾ ਇਕੱਲਾ ਵਾਰਿਸ। ਇੰਨੇ ਵੱਡੇ ਘਰ ਦੇ ਵਿੱਚ ਰਿਸ਼ਤਾ ਜੁੜਨ ਨਾਲ ਕਿਰਨਦੀਪ ਦੇ ਪੇਕੇ ਆਪਣੇ ਆਪ ਤੇ ਮਾਣ ਮਹਿਸੂਸ ਕਰਨ ਲੱਗੇ ਤੇ ਉਹ ਖੁਦ ਵੀ ਖੁਸ਼ੀ ਵਿੱਚ ਫੁੱਲੀ ਨਹੀਂ ਸੀ ਸਮਾ ਰਹੀ। ਹਰਪ੍ਰੀਤ ਜਿੱਥੇ ਰੱਜ ਕੇ ਸੋਹਣਾ ਸੁਨੱਖਾ ਮੁੰਡਾ ਸੀ, ਉੱਥੇ ਸੁਭਾਅ ਦਾ ਬਹੁਤ ਚੰਗਾ ਸੀ। ਉਹ ਕਿਰਨਦੀਪ ਨੂੰ ਬਹੁਤ ਪਿਆਰ ਕਰਦਾ, ਪਿਆਰ ਨਾਲ ਉਹਨੂੰ ਪਰੀ ਕਹਿ ਕੇ ਬੁਲਾਉਂਦਾ। ਸੱਚਮੁੱਚ ਹੀ ਉਹ ਪਰੀਆਂ ਵਰਗੀ ਤਾਂ ਸੀ। ਗੋਰੀ ਚਿੱਟੀ, ਲੰਬੀ, ਉੱਚੀ ਅਤੇ ਖੂਬਸੂਰਤ ਮੁਟਿਆਰ, ਜਿਸ ਤੋਂ ਜਵਾਨੀ ਦਾ ਬੋਝ ਚੁੱਕਿਆ ਨਹੀਂ ਸੀ ਜਾ ਰਿਹਾ। ਉਹ ਬੜੇ ਹੀ ਸ਼ਰਮੀਲੇ ਸੁਭਾਅ ਦੀ ਕੁੜੀ ਸੀ, ਹਰ ਵੇਲੇ ਅੱਖਾਂ ਝੁਕਾ ਕੇ ਰੱਖਦੀ। ਦਸਵੀਂ ਜਮਾਤ ਪਿੱਛੋਂ ਉਸਦੇ ਮਾਪਿਆਂ ਨੇ ਉਸ ਨੂੰ ਪੜ੍ਹਨੋਂ ਹਟਾ ਲਿਆ, ਇਹ ਕਹਿ ਕੇ ਵੀ ਹੁਣ ਉਹ ਵਿਆਹਣ ਜੋਗੀ ਹੋ ਗਈ ਹੈ। ਕਿਰਨਦੀਪ ਨੇ ਵੀ ਆਪਣੇ ਮਾਪਿਆਂ ਦੀ ਇੱਛਾ ਤੇ ਫੁੱਲ ਚੜਾਏ। ਉਹ ਘਰ ਬੈਠ ਕੇ ਕੁੜੀਆਂ ਵਾਲੇ ਉਹ ਗੁਣ ਸਿੱਖਣ ਲੱਗੀ ਜਿਨ੍ਹਾਂ ਦੀ ਸਹੁਰੇ ਘਰ ਦੇ ਵਿੱਚ ਜਾ ਕੇ ਲੋੜ ਪੈਂਦੀ ਹੈ। ਛੇਤੀ ਹੀ ਉਸ ਲਈ ਹਰਪ੍ਰੀਤ ਦਾ ਰਿਸ਼ਤਾ ਆ ਗਿਆ। ਦੋਵੇਂ ਪਰਿਵਾਰਾਂ ਵੱਲੋਂ ਬੜੀ ਧੂਮ-ਧਾਮ ਦੇ ਨਾਲ ਵਿਆਹ ਕੀਤਾ ਗਿਆ। ਕਿਰਨਦੀਪ ਜਿਵੇਂ ਕਿਸੇ ਸੁਪਨੇ ਵਿੱਚ ਵਿਚਰ ਰਹੀ ਹੋਵੇ। ਉਸ ਨੂੰ ਖੁਦ ਨੂੰ ਯਕੀਨ ਨਹੀਂ ਹੋ ਰਿਹਾ ਸੀ ਵੀ ਉਸ ਦੀ ਕਿਸਮਤ ਕਿੰਨੀ ਚੰਗੀ ਹੈ। ਉਸ ਦੇ ਸਹੁਰੇ ਘਰ ਦੇ ਵਿੱਚ ਉਸ ਨੂੰ ਪੂਰਾ ਮਾਣ ਸਤਿਕਾਰ ਮਿਲਿਆ। ਉਸ ਦਾ ਸਹੁਰਾ ਕਰਨਲ ਬਲਬੀਰ ਸਿੰਘ ਫੌਜ ਤੋਂ ਰਿਟਾਇਰਡ ਹੋਇਆ ਸੀ। ਨੌਕਰੀ ਖਤਮ ਹੋਣ ਪਿੱਛੋਂ ਕਰਨਲ ਬਲਬੀਰ ਸਿੰਘ ਨੇ ਪਿੰਡੋਂ ਬਾਹਰ ਇੱਕ ਬਹੁਤ ਵੱਡੀ ਕੋਠੀ ਪਾ ਲਈ। ਘਰ ਦੇ ਵਿੱਚ ਨੌਕਰਾਂ ਚਾਕਰਾਂ ਦੀ ਕੋਈ ਕਮੀ ਨਹੀਂ ਸੀ। ਕਈ ਸਾਲ ਪਰਿਵਾਰ ਤੋਂ ਦੂਰ ਰਹਿਣ ਪਿੱਛੋਂ ਬਲਬੀਰ ਸਿੰਘ ਹੁਣ ਪੂਰਾ ਸਮਾਂ ਆਪਣੇ ਸਕੇ ਸੰਬੰਧੀਆਂ ਨਾਲ ਬਿਤਾਉਣਾ ਚਾਹੁੰਦਾ ਸੀ। ਉਸ ਦੀ ਪਤਨੀ ਹਰਪ੍ਰੀਤ ਕੌਰ, ਉਹ ਵੀ ਉਸ ਦੇ ਹਰ ਫੈਸਲੇ ਨੂੰ ਸਿਰ ਮੱਥੇ ਲੈਂਦੀ ਸੀ। ਦੋਵਾਂ ਦੇ ਇੱਕੋ ਇੱਕ ਔਲਾਦ ਹਰਪ੍ਰੀਤ ਸਿੰਘ ਸੀ, ਜੋ ਉਹਨਾਂ ਦੀਆਂ ਅੱਖਾਂ ਦਾ ਤਾਰਾ ਸੀ। ਹਰਪ੍ਰੀਤ ਸਿੰਘ ਦਾ ਵਿਆਹ ਛੇਤੀ ਕਰਕੇ ਉਹ ਆਪਣਾ ਵੰਸ਼ ਅੱਗੇ ਵਧਾਉਣਾ ਚਾਹੁੰਦੇ ਸਨ, ਆਪਣੇ ਪੋਤਰੇ ਪੋਤਰੀਆਂ ਨੂੰ ਹੱਥਾਂ ਨਾਲ ਖਿਡਾਉਣਾ ਚਾਹੁੰਦੇ ਸਨ। ਕਿਰਨਦੀਪ ਵਰਗੀ ਸੋਹਣੀ ਅਤੇ ਸੁਘੜ ਸਿਆਣੀ ਨੂੰਹ ਪਾ ਕੇ ਬਹੁਤ ਧੰਨ ਧੰਨ ਹੋ ਗਏ। ਸਾਰੇ ਪਾਸੇ ਖੁਸ਼ੀਆਂ ਦਾ ਡੇਰਾ ਸੀ। ਕਿਰਨਦੀਪ ਅਤੇ ਹਰਪ੍ਰੀਤ ਇੱਕ ਦਿਨ ਵੀ ਇੱਕ ਦੂਜੇ ਤੋਂ ਅਲੱਗ ਨਹੀਂ ਸੀ ਰਹਿੰਦੇ। ਜੇ ਕਿਰਨਦੀਪ ਨੇ ਪੇਕੇ ਜਾਣਾ ਸੀ ਤਾਂ ਹਰਪ੍ਰੀਤ ਉਹਨੂੰ ਆਪਣੀ ਜੀਪ ਦੇ ਵਿੱਚ ਬਿਠਾ ਕੇ ਮਿਲਾ ਲਿਆਉਂਦਾ, ਪਰ ਇੱਕ ਰਾਤ ਲਈ ਵੀ ਉੱਥੇ ਨਾ ਛੱਡਦਾ। ਉਹ ਖੁਦ ਵੀ ਉਸ ਤੋਂ ਇੱਕ ਪਲ ਦੂਰ ਨਹੀਂ ਸੀ ਰਹਿੰਦਾ। ਜ਼ਿੰਦਗੀ ਜਿਵੇਂ ਕਿਸੇ ਖੂਬਸੂਰਤ ਖੁਆਬ ਵਰਗੀ ਲੰਘ ਰਹੀ ਸੀ, ਪਰ ਸ਼ਾਇਦ ਕਿਸਮਤ ਨੂੰ ਇਸ ਪਰਿਵਾਰ ਦੀ ਖੁਸ਼ੀ ਬਹੁਤੀ ਦੇਰ ਮਨਜ਼ੂਰ ਨਹੀਂ ਸੀ। ਉਹਨਾਂ ਦੇ ਵਿਆਹ ਨੂੰ ਹਾਲੇ ਇੱਕ ਸਾਲ ਵੀ ਪੂਰਾ ਨਹੀਂ ਸੀ ਹੋਇਆ, ਜਦਕਿ ਹਰਪ੍ਰੀਤ ਦੀ ਇੱਕ ਕਾਰ ਹਾਦਸੇ ਦੇ ਵਿੱਚ ਮੌਤ ਹੋ ਗਈ। ਉਹ ਸ਼ਹਿਰ ਕਿਸੇ ਕੰਮ ਗਿਆ ਸੀ ਅਤੇ ਵਾਪਸੀ ਤੇ ਹਨੇਰੇ 'ਚ ਉਸ ਦੀ ਕਾਰ ਇੱਕ ਟਰੱਕ ਨਾਲ ਜਾ ਕੇ ਟਕਰਾਈ। ਹਸਪਤਾਲ ਦੇ ਵਿੱਚ ਮਰਨ ਕੰਢੇ ਪਏ ਹਰਪ੍ਰੀਤ ਨੂੰ ਦੇਖਣ ਲਈ ਪੂਰਾ ਪਿੰਡ ਭੱਜ ਆਇਆ ਸੀ। ਲਹੂ ਲੁਹਾਨ ਹੋਏ ਹਰਪ੍ਰੀਤ ਦੇ ਸਿਰ ਵਿੱਚ ਗੰਭੀਰ ਸੱਟਾਂ ਲੱਗੀਆਂ ਸਨ। ਕਿਰਨਦੀਪ ਆਪਣੇ ਪਤੀ ਦੀ ਇਹ ਹਾਲਾਤ ਦੇਖ ਕੇ ਬੇਹੋਸ਼ ਹੋ ਗਈ। ਹੋਸ਼ ਆਇਆ ਤਾਂ ਉਸ ਨੂੰ ਹਰਪ੍ਰੀਤ ਕੋਲ ਲਿਜਾਇਆ ਗਿਆ, ਜੋ ਉਸ ਦੇ ਨਾਲ ਗੱਲ ਕਰਨੀ ਚਾਹੁੰਦਾ ਸੀ। "ਪਰੀਏ, ਮੈਂ ਤਾਂ ਜਾ ਰਿਹਾ ਹਾਂ," ਹਰਪ੍ਰੀਤ ਨੇ ਬੁਝੀ ਹੋਈ ਆਵਾਜ਼ ਵਿੱਚ ਕਿਹਾ। "ਮੇਰੇ ਜਾਣ ਪਿੱਛੋਂ ਮੇਰੇ ਮਾਪਿਓ ਦਾ ਧਿਆਨ ਰੱਖੀਂ, ਉਹਨਾਂ ਨੂੰ ਇਕੱਲੇ ਨਾ ਛੱਡੀਂ, ਆਪਣੀ ਜ਼ਮੀਨ ਦਾ ਖਿਆਲ ਰੱਖੀਂ, ਸ਼ਰੀਕਾਂ ਦੇ ਹੱਥ ਨਾ ਲੱਗਣ ਦੇਵੀਂ, ਦੇਖੀਂ ਆਪਣਾ ਵੀ ਧਿਆਨ ਰੱਖੀਂ।" ਹਰਪ੍ਰੀਤ ਦਾ ਸਾਹ ਟੁੱਟਦਾ ਜਾ ਰਿਹਾ ਸੀ। ਕਿਰਨਦੀਪ ਨੇ ਵਿਲਕਦਿਆਂ ਉਸ ਦੀ ਛਾਤੀ ਤੇ ਸਿਰ ਰੱਖਿਆ। "ਨਹੀਂ ਨਹੀਂ, ਏਦਾਂ ਨਾ ਕਹੋ, ਰੱਬ ਦੇ ਵਾਸਤੇ ਮੈਂ ਤੁਹਾਡੇ ਬਗੈਰ ਜੀ ਨਹੀਂ ਸਕਦੀ। ਬਸ ਆਪਣਾ ਸਾਥ ਇੰਨਾ ਹੀ ਸੀ ਭਗਵਾਨ ਨੇ।" ਹਰਪ੍ਰੀਤ ਨੇ ਮੁਸ਼ਕਿਲ ਨਾਲ ਕਿਹਾ, "ਮੈਨੂੰ ਮਾਫ ਕਰੀਂ, ਮੈਂ ਤੇਰੇ ਨਾਲ ਪੂਰੀ ਜ਼ਿੰਦਗੀ ਨਹੀਂ ਬਿਤਾ ਸਕਦਾ, ਪਰ ਤੂੰ ਮੇਰੇ ਮਾਂ-ਬਾਪ ਦੀ ਸੇਵਾ ਕਰੀਂ, ਉਹ ਇਕੱਲੇ ਰਹਿ ਜਾਣਗੇ।" ਹਰਪ੍ਰੀਤ ਗੱਲ ਕਰਦਾ ਬੜਾ ਔਖਾ ਹੋ ਰਿਹਾ ਸੀ। "ਤੁਸੀਂ ਠੀਕ ਹੋ ਜਾਓਗੇ, ਰੱਬ ਮੇਰੀ ਜ਼ਿੰਦਗੀ ਵੀ ਤੁਹਾਨੂੰ ਲਵੇ।" ਉਹ ਪਤੀ ਨੂੰ ਹੌਸਲਾ ਦੇ ਰਹੀ ਸੀ। "ਮੈਨੂੰ ਵਚਨ ਦੇ ਪਰੀਏ ਕਿ ਤੂੰ ਮੇਰੇ ਬਜ਼ੁਰਗ ਮਾਪਿਆਂ ਨੂੰ ਸੰਭਾਲੇਂਗੀ।" ਹਰਪ੍ਰੀਤ ਨੇ ਉਸ ਦਾ ਹੱਥ ਫੜਿਆ। "ਮੈਂ ਵਚਨ ਦਿੰਦੀ ਹਾਂ ਜੀ।" ਗੱਲ ਹਾਲੇ ਕਿਰਨਦੀਪ ਦੇ ਮੂੰਹ 'ਚ ਸੀ ਕਿ ਹਰਪ੍ਰੀਤ ਦੇ ਪ੍ਰਾਣ ਨਿਕਲ ਗਏ। ਚਾਰੇ ਪਾਸੇ ਕੋਹਰਾਮ ਮਚ ਗਿਆ। ਹਰਪ੍ਰੀਤ ਦੇ ਮਾਪੇ ਕੰਧਾਂ 'ਚ ਟੱਕਰਾਂ ਮਾਰਨ ਲੱਗੇ। ਕਿਰਨਦੀਪ ਮੁੜ ਬੇਹੋਸ਼ ਹੋ ਗਈ। ਸਾਰਾ ਪਿੰਡ ਸੋਗ ਵਿੱਚ ਡੁੱਬਿਆ ਰਿਹਾ। ਤਿੰਨ ਦਿਨ ਪੂਰੇ ਪਿੰਡ ਦੇ ਵਿੱਚ ਕਿਸੇ ਨੇ ਚੁੱਲ੍ਹਾ ਨਹੀਂ ਸੀ ਬਾਲਿਆ। ਹਰ ਕੋਈ ਰੱਬ ਦੇ ਕਹਿਰ ਤੇ ਹੈਰਾਨ ਸੀ। ਇੰਨੀ ਜਵਾਨ ਮੌਤ, ਉਹ ਵੀ ਪਿੰਡ ਦੇ ਇੱਕ ਅਜਿਹੇ ਮੁੱਖ ਘਰਾਣੇ 'ਚ ਜਿਸ ਨੂੰ ਬੜੇ ਹੀ ਆਦਰ ਨਾਲ ਦੇਖਿਆ ਜਾਂਦਾ ਸੀ। ਹਰਪ੍ਰੀਤ ਦੀ ਅਚਾਨਕ ਹੋਈ ਦਰਦਨਾਕ ਮੌਤ ਪਿੱਛੋਂ ਸਾਰਾ ਘਰ ਦਰਦ ਵਿੱਚ ਡੁੱਬ ਗਿਆ। ਉਸ ਦੇ ਘਰ ਨੂੰ ਜਿਵੇਂ ਕਿਸੇ ਦੀ ਪੱਥਰ ਪਾੜ ਨਜ਼ਰ ਲੱਗੀ ਹੋਵੇ। ਰਿਸ਼ਤੇਦਾਰ ਤੇ ਲੋਕ ਮਕਾਨੀ ਆ ਕੇ ਮੁੜ ਗਏ। ਪਿੱਛੇ ਰਹਿ ਗਏ ਸਨ ਕਿਰਨਦੀਪ ਤੇ ਉਸ ਦੇ ਸੱਸ ਅਤੇ ਸਹੁਰਾ, ਜਿਨ੍ਹਾਂ ਕੋਲ ਹਰਪ੍ਰੀਤ ਨੂੰ ਯਾਦ ਕਰਕੇ ਰੋਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਸੀ। ਉਹਨਾਂ ਦੇ ਆਸੇ-ਪਾਸੇ ਹੋਰ ਕੀ ਵਾਪਰ ਰਿਹਾ ਸੀ, ਉਹਨਾਂ ਨੂੰ ਇਸ ਦੀ ਕੋਈ ਸੁੱਧ-ਬੁੱਧ ਨਹੀਂ ਸੀ। ਖੇਤੀਬਾੜੀ ਉਜੜ ਰਹੀ ਸੀ। ਘਰ ਦੇ ਵਿੱਚ ਖੜ੍ਹਾ ਟਰੈਕਟਰ, ਜਿਸ ਨੂੰ ਹਰਪ੍ਰੀਤ ਚਲਾਇਆ ਕਰਦਾ ਸੀ, ਕਿਸੇ ਅਜਿਹੇ ਘੋੜੇ ਵਾਂਗ ਉਦਾਸ ਖੜ੍ਹਾ ਸੀ ਜਿਸ ਦਾ ਸਵਾਰ ਮਰ ਗਿਆ ਹੋਵੇ। ਹਰਪ੍ਰੀਤ ਦੀ ਜੀਪ ਨੂੰ ਮੁੜ ਕਦੇ ਕਿਸੇ ਨੇ ਹੱਥ ਤੱਕ ਨਹੀਂ ਲਗਾਇਆ। ਉਸ ਦੇ ਨਾਲ ਜੁੜੀ ਹਰ ਚੀਜ਼ ਨੂੰ ਉਸ ਦੀ ਖਾਸ ਨਿਸ਼ਾਨੀ ਸਮਝ ਕੇ ਰੱਖਿਆ ਜਾ ਰਿਹਾ ਸੀ। ਕਿਸੇ ਦਾ ਹੌਸਲਾ ਨਹੀਂ ਸੀ ਪੈਂਦਾ ਵੀ ਉਹ ਹਰਪ੍ਰੀਤ ਦੇ ਕਿਸੇ ਵੀ ਚੀਜ਼ ਨੂੰ ਛੂਹੇ। ਹਰ ਪਾਸੇ ਗਮਾਂ ਤੇ ਉਦਾਸੀਆਂ ਦਾ ਸਮੁੰਦਰ ਫੈਲਿਆ ਸੀ, ਜਿਸ ਦਾ ਕੋਈ ਸਿਰਾ ਨਜ਼ਰ ਨਹੀਂ ਸੀ ਆ ਰਿਹਾ। ਆਪਣੇ ਜਵਾਨ ਪੁੱਤਰ ਦੀ ਮੌਤ ਪਿੱਛੋਂ ਕਰਨਲ ਬਲਬੀਰ ਸਿੰਘ ਦਾ ਦਿਲ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ। ਖਾਣਾ ਪੀਣਾ ਛੱਡ ਗਿਆ ਸੀ। ਉਹ ਤੇ ਹਰ ਰੋਜ਼ ਮੰਜੇ ਤੇ ਪਿਆ ਰਹਿੰਦਾ, ਹਰਪ੍ਰੀਤ ਸਿੰਘ ਦੀ ਕੰਧ ਤੇ ਲੱਗੀ ਤਸਵੀਰ ਵੱਲ ਦੇਖਦਾ ਰਹਿੰਦਾ। ਰਿਸ਼ਤੇਦਾਰਾਂ ਨੇ ਬਹੁਤ ਸਮਝਾਇਆ, ਹੌਸਲਾ ਵੀ ਦਿੱਤਾ, ਪਰ ਉਸ ਦਾ ਦਿਲ ਮੁੜ ਖੜ੍ਹਾ ਨਾ ਹੋਇਆ। ਹੌਲੀ ਹੌਲੀ ਉਹ ਮੰਜੇ ਨਾਲ ਲੱਗਿਆ ਜਾ ਰਿਹਾ ਸੀ। ਉਸ ਦੀ ਪਤਨੀ ਹਰਪ੍ਰੀਤ ਕੌਰ, ਉਸ ਤੋਂ ਵੀ ਪੁੱਤਰ ਦਾ ਗਮ ਸਹਾਰਿਆ ਨਾ ਗਿਆ। ਉਹ ਹਰ ਵਾਰ ਰੋਂਦੀ ਹੀ ਰਹਿੰਦੀ, ਛਾਤੀ ਪਿੱਟ-ਪਿੱਟ ਕੇ ਉਸ ਦਾ ਬੁਰਾ ਹਾਲ ਹੋ ਚੁੱਕਿਆ ਸੀ। ਆਪਣੇ ਪੁੱਤਰ ਨੂੰ ਯਾਦ ਕਰਕੇ ਹਰਦਮ ਕਿਰਨੇ ਪਾ ਕੇ ਉੱਚੀ ਉੱਚੀ ਰੋਂਦੀ। ਕਿਰਨਦੀਪ ਕਦੇ ਆਪਣੀ ਸੱਸ ਨੂੰ ਸੰਭਾਲਦੀ, ਕਦੇ ਸਹੁਰੇ ਨੂੰ, ਪਰ ਉਸ ਨੂੰ ਸੰਭਾਲਣ ਵਾਲਾ ਵੀ ਤਾਂ ਕੋਈ ਨਹੀਂ ਸੀ। ਉਹ ਅੰਦਰ ਭੁੱਬਾਂ ਮਾਰ ਕੇ ਰੋਂਦੀ ਰਹਿੰਦੀ, ਆਪਣੇ ਹੰਝੂ ਆਪ ਪੂੰਝਦੀ। ਉਸ ਨੂੰ ਧਰਵਾਸਾ ਦੇਣ ਵਾਲਾ ਵੀ ਕੋਈ ਨਹੀਂ ਸੀ, ਨਾ ਹੀ ਉਸ ਤੇ ਹੰਝੂ ਪੂੰਝਣ ਵਾਲਾ। ਜ਼ਿੰਦਗੀ ਨੇ ਜੋ ਅਤਿਆਚਾਰ ਉਸ ਤੇ ਕੀਤਾ, ਇਸ ਦਾ ਗਿਲਾ ਸ਼ਿਕਵਾ ਉਹ ਕਦੇ ਕਿਸੇ ਕੋਲ ਨਹੀਂ ਕਰਦੀ। ਉਸ ਦੇ ਮਾਪੇ ਤੇ ਭਰਾ ਉਸ ਨੂੰ ਮਿਲਣ ਤਾਂ ਆਉਂਦੇ, ਲੇਕਿਨ ਉਹ ਵੀ ਫੋਕੀਆਂ ਤਸੱਲੀਆਂ ਦੇ ਕੇ ਚਲੇ ਜਾਂਦੇ, ਆਖਦੇ ਵੀ ਤਕੜੀ ਹੋ ਕੇ ਰਹੀਂ, ਰੱਬ ਦਾ ਭਾਣਾ ਮੰਨੀਂ ਅਤੇ ਆਪਣੇ ਸੱਸ ਸਹੁਰੇ ਦੀ ਸੇਵਾ ਕਰੀਂ। ਬਸ ਇਹੀ ਤਾਂ ਹੁਣ ਉਸਦੇ ਭਾਗਾਂ ਦੇ ਵਿੱਚ ਲਿਖਿਆ ਸੀ। ਹਰਪ੍ਰੀਤ ਦੀ ਛਮਾਹੀ ਤੇ ਰਿਸ਼ਤੇਦਾਰੀ ਇਕੱਠੀ ਹੋਈ ਤਾਂ ਕਿਰਨਦੀਪ ਦੇ ਪੇਕਿਆਂ ਚੋਂ ਕਿਸੇ ਨੇ ਦਬੀ ਜ਼ਬਾਨ 'ਚ ਉਸਦੇ ਦੂਜੇ ਵਿਆਹ ਦੀ ਗੱਲ ਛੇੜੀ। ਆਹ ਕੁੜੀ ਤੇ ਤਰਸ ਖਾਓ ਭਾਈ, ਜਾਣ ਵਾਲਾ ਤਾਂ ਚਲਾ ਗਿਆ, ਪਰ ਵਿਚਾਰੀ ਇਹ ਬਦਨਸੀਬ ਆਪਣੀ ਸਾਰੀ ਉਮਰ ਕਿਵੇਂ ਕੱਢੂਗੀ? ਇਸ ਦਾ ਕੋਈ ਹੀਲਾ ਵਸੀਲਾ ਕਰੋ। ਇੱਕ ਰਿਸ਼ਤੇਦਾਰ ਨੇ ਹਮਦਰਦੀ ਨਾਲ ਕਿਹਾ। ਕਰਨਲ ਬਲਬੀਰ ਸਿੰਘ, ਜੋ ਪੁੱਤਰ ਦੀ ਮੌਤ ਪਿੱਛੋਂ ਬੋਲਣਾ ਵੀ ਛੱਡ ਗਿਆ ਸੀ, ਅਚਾਨਕ ਸ਼ੇਰ ਵਾਂਗ ਦਹਾੜਿਆ, ਓਏ ਸ਼ਰਮ ਕਰੋ ਕੰਜਰੋ, ਤੁਸੀਂ ਮੇਰੇ ਪੁੱਤਰ ਦੀ ਛਮਾਹੀ ਤੇ ਆਏ ਹੋ ਕਿ ਆਪਣੀ ਧੀ ਦਾ ਡੋਲਾ ਤੋਰਨ? ਅਸੀਂ ਮਰ ਗਏ ਹਾਂ ਜੋ ਤੁਸੀਂ ਸਾਡੀ ਨੂੰਹ ਦਾ ਦੂਜੀ ਵਾਰ ਵਿਆਹ ਕਰਨ ਦੀਆਂ ਸਕੀਮਾਂ ਬਣਾ ਰਹੇ ਹੋ? ਸਾਡੇ ਘਰ 'ਚ ਤਾਂ ਕੀ ਕਮੀ ਹੈ? ਬਲਬੀਰ ਗਰਜਿਆ। ਕਰਨਲ ਸਾਹਿਬ, ਤੁਸੀਂ ਗੁੱਸਾ ਨਾ ਕਰੋ, ਅਸੀਂ ਤਾਂ ਸਾਂਝੀ ਗੱਲ ਕੀਤੀ ਹੈ ਵੀ ਆ ਚਲੋ ਕੁੜੀ ਦਾ ਕਿਸੇ ਟਿਕਾਣੇ ਲੱਗ ਜਾਊ, ਹਾਲੇ ਨਿਆਣੀ ਉਮਰ ਹੈ, ਕਿਵੇਂ ਰੰਡੇਪਾ ਕੱਟੂਗੀ ਵਿਚਾਰੀ, ਤੁਹਾਡੇ ਲਈ ਵੀ ਤਾਂ ਬੋਝ ਹੈ। ਰਿਸ਼ਤੇਦਾਰਾਂ ਨੇ ਹੱਥ ਜੋੜ ਕੇ ਗੱਲ ਠੰਡੀ ਕਰਨੀ ਚਾਹੀ। ਅੱਗੋਂ ਬਲਬੀਰ ਸਿੰਘ ਬੋਲਿਆ, ਨਹੀਂ, ਇਹ ਕਦੇ ਨਹੀਂ ਹੋ ਸਕਦਾ। ਮੇਰੀ ਨੂੰਹ ਮੇਰੇ ਘਰ ਦੀ ਜਾਇਦਾਦ ਸਭ ਕਾਸੇ ਦੀ ਮਾਲਕਣ ਹੈ। ਧੀ ਦਾ ਦੂਜਾ ਵਿਆਹ ਇਸ ਲਈ ਕੀਤਾ ਜਾਂਦਾ ਹੈ ਵੀ ਪਤੀ ਦੇ ਮਰਨ ਪਿੱਛੋਂ ਉਸ ਨੂੰ ਸਹਾਰਾ ਮਿਲ ਜਾਵੇ, ਉਸ ਦੀ ਰੋਟੀ ਦਾ ਬੰਦੋਬਸਤ ਹੋ ਜਾਵੇ। ਮੇਰੇ ਘਰੋਂ ਤਾਂ ਕੁੱਤੇ ਵੀ ਖਾ ਖਾ ਕੇ ਨਿਕਲਦੇ ਹਨ, ਇਹ ਤਾਂ ਸੱਤ ਜਨਮਾਂ ਤੱਕ ਖਾਈ ਜਾਵੇ, ਇਸ ਦੀ ਰੋਟੀ ਤਾਂ ਚੱਲਦੀ ਰਹੂਗੀ। ਮੈਂ ਸਾਰੀ ਉਮਰ ਫੌਜ ਦੇ ਵਿੱਚ ਨੌਕਰੀ ਕੀਤੀ ਹੈ। ਸ਼ਹੀਦ ਜਵਾਨਾਂ ਦੀ ਬੀਵੀਆਂ ਮੁੜ ਵਿਆਹ ਨਹੀਂ ਕਰਾਉਂਦੀਆਂ, ਬਲਕਿ ਉਹਨਾਂ ਦੀ ਯਾਦ ਵਿੱਚ ਜ਼ਿੰਦਗੀ ਗੁਜ਼ਾਰ ਦਿੰਦੀਆਂ ਹਨ, ਇੱਕ ਮਾਮੂਲੀ ਪੈਨਸ਼ਨ ਤੇ ਗੁਜ਼ਾਰਾ ਕਰਦੀਆਂ ਨੇ। ਪਰ ਕਿਰਨਦੀਪ ਕੋਲ ਤਾਂ ਸਭ ਕੁਝ ਹੈ। ਸਾਡਾ ਪੁੱਤਰ ਚਲਾ ਗਿਆ ਹੈ, ਪਰ ਅਸੀਂ ਤਾਂ ਸਾਰੇ ਉਸ ਦੇ ਨਾਲ ਹਾਂ। ਮੇਰੇ ਜਿਉਂਦੇ ਜੀ ਇਸ ਘਰ ਦੀ ਦਹਲੀਜ਼ ਨਹੀਂ ਟੱਪੇਗੀ ਉਹ। ਉਹ ਸਾਡੀ ਨੂੰਹ ਹੈ, ਧੀ ਹੈ ਉਹ। ਕਿਸੇ ਬਗਾਨੇ ਘਰ ਦੇ ਵਿੱਚ ਸਾਡੀ ਇੱਜ਼ਤ ਜਾ ਕੇ ਰੁਲੇ, ਇਹ ਤਾਂ ਮੈਂ ਕਦੇ ਬਰਦਾਸ਼ਤ ਨਹੀਂ ਕਰਾਂਗਾ। ਸਰਦਾਰ ਜੀ, ਇੱਕ ਹੋਰ ਬੰਦਾ ਹੱਥ ਜੋੜ ਕੇ ਖੜਾ ਹੋਇਆ, Shut up and get out. ਖਬਰਦਾਰ ਜੇ ਅੱਜ ਤੋਂ ਬਾਅਦ ਕਿਸੇ ਨੇ ਇਸ ਗੱਲ ਦਾ ਜ਼ਿਕਰ ਵੀ ਕੀਤਾ, ਮੈਂ ਉਸ ਨੂੰ ਗੋਲੀ ਮਾਰ ਦਿਆਂਗਾ। ਕਰਨਲ ਬਲਬੀਰ ਸਿੰਘ ਨੇ ਕੰਧ ਤੇ ਟੰਗੀ ਦੁਨਾਲੀ ਬੰਦੂਕ ਉਤਾਰੀ। ਸਾਰੇ ਪਾਸੇ ਸੁੰਨ ਅਤੇ ਚੁੱਪ ਵਰਤ ਗਈ। ਸਭ ਨੂੰ ਆਪਣੀ ਜਾਨ ਪਿਆਰੀ ਸੀ। ਸਾਰੇ ਦੇ ਸਾਰੇ ਸਿਰ ਝੁਕਾ ਕੇ ਬਹਿ ਗਏ, ਜਿਵੇਂ ਸਭ ਦੀ ਜ਼ੁਬਾਨ ਨੂੰ ਕਾਠ ਮਾਰ ਗਿਆ ਹੋਵੇ। ਮੁੜ ਕਿਰਨਦੀਪ ਦੇ ਦੂਜੇ ਵਿਆਹ ਦੀ ਗੱਲ ਕਰਨ ਦੀ ਕਿਸੇ ਵਿੱਚ ਹਿੰਮਤ ਨਾ ਪਈ। ਉਸ ਦੇ ਪੇਕੇ ਵੀ ਅਸਲ ਦੇ ਵਿੱਚ ਇਸ ਦੇ ਖਿਲਾਫ ਸਨ। ਪੁਰਾਣੇ ਵਿਚਾਰਾਂ ਵਾਲਾ ਉਸ ਦਾ ਪਿਓ ਇਹ ਗੱਲ ਸੁਣਨ ਲਈ ਵੀ ਤਿਆਰ ਨਹੀਂ ਸੀ। ਧੀਏ, ਜੇ ਤੇਰੇ ਕਰਮਾਂ ਦੇ ਵਿੱਚ ਸੁੱਖ ਹੁੰਦਾ ਤਾਂ ਪਹਿਲੇ ਤੋਂ ਮਿਲ ਜਾਣਾ ਸੀ। ਉਸ ਦੀ ਮਾਂ ਉਸ ਨੂੰ ਸਮਝਾਉਂਦੀ, ਕੋਈ ਨਹੀਂ, ਅਸੀਂ ਸਾਰੀ ਉਮਰ ਤੇਰਾ ਸਾਥ ਨਿਭਾਵਾਂਗੇ। ਉਸ ਦਾ ਵੱਡਾ ਭਰਾ ਪੇਕੇ ਘਰ ਦੀ ਇਕੱਲੀ ਧੀ ਨਹੀਂ, ਸਗੋਂ ਸਹੁਰਿਆਂ ਤੋਂ ਵੀ ਇੱਕੋ ਇੱਕ ਨੂੰਹ ਸੀ ਉਹ, ਜਿਸ ਕਾਰਨ ਉਸ ਤੇ ਦੋਹਰੀਆਂ ਜ਼ਿੰਮੇਵਾਰੀਆਂ ਦਾ ਬੋਝ ਸੀ। ਸਮਾਜਿਕ ਬੰਧਨਾਂ ਤੇ ਧਾਰਮਿਕ ਰਸਮੋ ਰਿਵਾਜ ਦਾ ਭਾਰ ਜੋ ਉਸ ਦੇ ਕਮਜ਼ੋਰ ਮੋਢਿਆਂ ਤੋਂ ਚੁੱਕਿਆ ਨਹੀਂ ਸੀ ਜਾ ਰਿਹਾ, ਪਰ ਉਹ ਇਹਨਾਂ ਜ਼ਿੰਮੇਵਾਰੀਆਂ ਤੋਂ ਚਾਹ ਕੇ ਵੀ ਛੁਟਕਾਰਾ ਨਹੀਂ ਸੀ ਪਾ ਸਕਦੀ। ਹਰਪ੍ਰੀਤ, ਮੈਨੂੰ ਕਿਹੜੇ ਦੁੱਖਾਂ 'ਚ ਪਾ ਕੇ ਤੁਰ ਗਿਆ ਤੂੰ? ਉਹ ਅਕਸਰ ਆਪਣੇ ਘਰ ਵਾਲੇ ਨੂੰ ਯਾਦ ਕਰਕੇ ਰੋਂਦੀ, ਪਰ ਉਸ ਦੀ ਗੱਲ ਸੁਣਨ ਵਾਲਾ ਤਾਂ ਕੋਈ ਨਹੀਂ ਸੀ। ਉਸ ਦੀ ਪੀੜ, ਦੁੱਖ, ਦਰਦ ਅਤੇ ਗਮ ਦਾ ਅਹਿਸਾਸ ਕਿਸੇ ਨੂੰ ਵੀ ਨਹੀਂ ਸੀ। ਨਸੀਹਤਾਂ ਦੇਣ ਵਾਲਿਆਂ ਦੀ ਘਾਟ ਨਹੀਂ ਸੀ, ਪਰ ਉਸ ਦੇ ਮਨ ਅੰਦਰ ਝਾਕਣ ਵਾਲਾ ਤਾਂ ਇੱਕ ਵੀ ਨਹੀਂ ਸੀ। ਉਹ ਆਪਣੇ ਆਪ 'ਚ ਹੀ ਨਿੱਘਰਦੀ ਜਾ ਰਹੀ ਸੀ। ਇੱਕ ਵਿਧਵਾ ਦੇ ਰੂਪ ਵਿੱਚ ਰੁੱਖਾ ਤੇ ਸੁੱਖਾ ਜੀਵਨ ਜੀਣ ਲੱਗ ਰਹੀ ਸੀ। ਬਿਲਕੁਲ ਮੁਰਝਾ ਗਈ ਸੀ ਤੇ ਬੋਲਣਾ ਚੱਲਣਾ ਵੀ ਛੱਡ ਗਈ ਸੀ। ਇੱਕ ਅਜਿਹਾ ਉਦਾਸ ਫੁੱਲ ਬਣ ਚੁੱਕੀ ਸੀ ਜਿਸ ਤੇ ਕਦੇ ਬਹਾਰ ਵੀ ਨਹੀਂ ਸੀ ਆਈ। ਸ਼ਾਇਦ ਪਤਝੜ ਹੀ ਉਸ ਦੀ ਤਕਦੀਰ ਬਣ ਕੇ ਰਹਿ ਗਿਆ ਸੀ। ਖੁਸ਼ਨਸੀਬੀ ਦੇ ਕਿਸੇ ਝੋਂਕੇ ਦੀ ਨਾ ਉਸ ਨੂੰ ਆਸ ਸੀ, ਨਾ ਉਮੀਦ। ਜ਼ਿੰਦਗੀ ਦੇ ਹਾਲਾਤਾਂ ਨਾਲ ਸਮਝੌਤਾ ਕਰ ਲਿਆ ਸੀ ਉਸਨੇ। ਦਿਨ ਰਾਤ ਸੱਸ ਸਹੁਰੇ ਦੀ ਸੇਵਾ ਵਿੱਚ ਜੁਟੀ ਰਹਿੰਦੀ। ਕਰਨਲ ਬਲਬੀਰ ਸਿੰਘ ਨੂੰ ਲਕਵਾ ਮਾਰ ਗਿਆ। ਉਸ ਦੇ ਸਰੀਰ ਦਾ ਸੱਜਾ ਹਿੱਸਾ ਨਕਾਰਾ ਹੋ ਗਿਆ। ਹਰਪ੍ਰੀਤ ਕੌਰ ਨੂੰ ਵੀ ਛਾਤੀ ਦਾ ਕੈਂਸਰ ਹੋ ਗਿਆ। ਘਰ ਵਿੱਚ ਦੋ ਬਿਮਾਰ ਬਜ਼ੁਰਗਾਂ ਦੀ ਸੇਵਾ ਕਰਦਿਆਂ ਕਿਰਨਦੀਪ ਆਪਣੇ ਬਾਰੇ ਤਾਂ ਸੋਚਣਾ ਹੀ ਛੱਡ ਗਈ ਸੀ ਕਿ ਉਸ ਦੀ ਵੀ ਆਪਣੀ ਕੋਈ ਲੋੜ ਹੈ। ਜਿਵੇਂ ਤਿਵੇਂ ਜ਼ਿੰਦਗੀ ਕੱਟ ਰਹੀ ਸੀ, ਪਰ ਸ਼ਾਇਦ ਵਕਤ ਨੇ ਹਾਲੇ ਉਸ ਤੇ ਹੋਰ ਜ਼ੁਲਮ ਢਾਉਣੇ ਸਨ। ਕਰਨਲ ਬਲਬੀਰ ਸਿੰਘ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਕਿਰਨਦੀਪ ਤੇ ਉਸ ਦੀ ਸੱਸ ਦੇ ਸਿਰ ਤੋਂ ਵੀ ਜਿਵੇਂ ਛੱਤ ਹੀ ਉੱਡ ਗਈ। ਪਹਿਲਾਂ ਪੁੱਤਰ ਅਤੇ ਫਿਰ ਪਤੀ ਦਾ ਅਸਹਿ ਵਿਛੋੜਾ ਹਰਪ੍ਰੀਤ ਕੌਰ ਲਈ ਵੀ ਜਾਨਲੇਵਾ ਸਿੱਧ ਹੋਇਆ। ਉਹ ਵੀ ਛੇਤੀ ਮੌਤ ਦੇ ਮੂੰਹ ਵਿੱਚ ਚਲੀ ਗਈ। ਪਿੱਛੇ ਰਹਿ ਗਈ ਕਿਰਨਦੀਪ ਕੌਰ, ਕਰੋੜਾਂ ਰੁਪਏ ਦੀ ਜਾਇਦਾਦ ਦੀ ਮਾਲਕਣ, ਸੌ ਕਿੱਲਾ ਜ਼ਮੀਨ, ਕੋਠੀ, ਟਰੈਕਟਰ, ਜੀਪ, ਕਾਰ ਅਤੇ ਕਈ ਫੈਕਟਰੀਆਂ, ਲਹਿਰਾਉਂਦੀ ਖੇਤੀਬਾੜੀ ਤੇ ਬੈਂਕਾਂ 'ਚ ਪਿਆ ਬੇਅੰਤ ਧਨ, ਜਿਵੇਂ ਸਭ ਉਸ ਨੂੰ ਵੱਢ ਵੱਢ ਕੇ ਖਾਣ ਨੂੰ ਆਉਂਦੇ। ਕੀ ਕਰਦੀ ਉਹ ਇਸ ਦੌਲਤ ਦਾ? ਕੀ ਕਿਸ ਕੰਮ ਦੀਆਂ ਸਨ ਇਹ ਚੀਜ਼ਾਂ ਉਸਦੇ ਲਈ, ਜਿਨ੍ਹਾਂ ਨੂੰ ਵਰਤਣਾ ਤਾਂ ਦੂਰ, ਦੇਖਣਾ ਵੀ ਨਹੀਂ ਸੀ ਚਾਹੁੰਦੀ ਉਹ, ਜੋ ਉਸਦੇ ਪੈਰਾਂ ਦੀਆਂ ਬੇੜੀਆਂ ਬਣ ਗਈਆਂ। ਇੱਕ ਅਜਿਹਾ ਬੋਝ ਜੋ ਉਸ ਤੋਂ ਉਠਾਇਆ ਨਹੀਂ ਸੀ ਜਾ ਰਿਹਾ। ਉਸਦੇ ਸਹੁਰੇ ਦੀ ਮੌਤ ਪਿੱਛੋਂ ਜ਼ਮੀਨ ਜਾਇਦਾਦ ਨੂੰ ਸੰਭਾਲਣ ਦੀ ਸਾਰੀ ਜ਼ਿੰਮੇਵਾਰੀ ਉਸਦੇ ਸਿਰ ਤੇ ਆ ਪਈ। ਖੇਤੀਬਾੜੀ 'ਚ ਬੀਜੀਆਂ ਜਾਂਦੀਆਂ ਫਸਲਾਂ ਤੋਂ ਲੈ ਕੇ ਸੀਰੀਆਂ ਨੂੰ ਦਿੱਤੀ ਜਾਂਦੀ ਮਿਹਨਤ ਮਜ਼ਦੂਰੀ ਆਦਿ ਸਭ ਕੁਝ ਉਸਨੇ ਆਪ ਕਰਨਾ ਸੀ। ਅਜਿਹੀਆਂ ਗੱਲਾਂ ਜਿਨ੍ਹਾਂ ਬਾਰੇ ਉਸ ਨੂੰ ਕੋਈ ਗਿਆਨ ਜਾਂ ਤਜਰਬਾ ਨਹੀਂ ਸੀ, ਉਸਦੇ ਲਈ ਇੱਕ ਨਵੀਂ ਸਿਰਦਰਦੀ ਸੀ ਜੋ ਉਸਦੇ ਮੌਜੂਦਾ ਦੁੱਖਾਂ ਦੀ ਅੱਗ ਤੇ ਤੇਲ ਦਾ ਕੰਮ ਕਰ ਰਹੀ ਸੀ। ਜਦੋਂ ਤੱਕ ਕਰਨਲ ਬਲਬੀਰ ਸਿੰਘ ਜਿਉਂਦਾ ਰਿਹਾ, ਉਹਨਾਂ ਤੋਂ ਸ਼ਰੀਕ ਵੀ ਦਬ ਕੇ ਰਹੇ, ਪਰ ਉਸ ਦੀ ਮੌਤ ਤੋਂ ਪਿੱਛੋਂ ਉਹਨਾਂ ਨੇ ਵੀ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ। ਅਕਸਰ ਕਿਰਨਦੀਪ ਨੂੰ ਧਮਕੀਆਂ ਦਿੰਦੇ ਤੇ ਡਰਾਉਂਦੇ ਵੀ ਜ਼ਮੀਨ ਉਹਨਾਂ ਨੂੰ ਨਾ ਦਿੱਤੀ ਨਾ ਤਾਂ ਉਹਨਾਂ ਨੂੰ ਨਤੀਜੇ ਭੁਗਤਣੇ ਪੈਣਗੇ। ਕਦੇ ਉਸ ਦੀ ਖੜੀ ਫਸਲ ਨੂੰ ਅੱਗ ਲਗਾ ਦਿੰਦੇ, ਕਦੇ ਪੈਲੀਆਂ ਨੂੰ ਪਾਣੀ ਰੋਕ ਦਿੱਤਾ ਜਾਂਦਾ। ਖੇਤਾਂ ਵਿੱਚ ਕੰਮ ਕਰਦੇ ਉਸ ਤੇ ਸੀਰੀਆਂ ਪਾਲੀਆਂ ਨਾਲ ਕੁੱਟਮਾਰ ਕੀਤੀ ਜਾਂਦੀ। ਉਸ ਦੀ ਕੋਠੀ ਦੇ ਬਾਹਰ ਗੋਲੀਆਂ ਚਲਾਈਆਂ ਜਾਂਦੀਆਂ, ਉਸ ਨੂੰ ਸੁਨੇਹੇ ਭੇਜੇ ਜਾਂਦੇ ਵੀ ਉਹ ਜ਼ਮੀਨ ਜਾਇਦਾਦ ਦੀ ਇਕੱਲੀ ਮਾਲਕ ਨਹੀਂ, ਸਗੋਂ ਸ਼ਰੀਕਾਂ ਦੇ ਵਸਦੇ ਹੋਰ ਰਿਸ਼ਤੇਦਾਰ ਵੀ ਇਸ ਦੇ ਵਾਰਸ ਨੇ, ਇਸ ਲਈ ਉਹਨਾਂ ਦਾ ਹਿੱਸਾ ਚੁੱਪਚਾਪ ਉਹਨਾਂ ਨੂੰ ਦੇ ਦਿੱਤਾ ਜਾਵੇ, ਵਰਨਾ ਉਸ ਦੀ ਖੈਰ ਨਹੀਂ। ਉਸ ਦਾ ਸਹੁਰਾ, ਜੋ ਤਕਰੀਬਨ ਸੌ ਕਿੱਲੇ ਜ਼ਮੀਨ ਉਸ ਦੇ ਨਾਮ ਕਰਕੇ ਗਿਆ ਸੀ, ਉਸ ਤੇ ਕਬਜ਼ਾ ਕਰਨ ਲਈ ਸ਼ਰੀਕ ਹਰ ਹਥਕੰਡਾ ਅਪਣਾ ਰਹੇ ਸਨ। ਅਜਿਹੇ ਹਾਲਾਤਾਂ ਵਿੱਚ ਚਾਰੇ ਪਾਸੇ ਖੌਫ ਤੇ ਨਿਰਾਸ਼ਾ ਨੇ ਘੋਰ ਅੰਧੇਰਾ ਪਸਾਰ ਲਿਆ। ਰੋਸ਼ਨੀ ਦੀ ਕੋਈ ਵੀ ਕਿਰਨ ਨਜ਼ਰ ਨਹੀਂ ਸੀ ਆ ਰਹੀ। ਉਸ ਦਾ ਕੋਈ ਅਜਿਹਾ ਕਰੀਬੀ ਨਹੀਂ ਸੀ ਜੋ ਉਸ ਦੀ ਮਦਦ ਕਰਦਾ। ਉਸ ਦੇ ਪੇਕੇ ਤਾਂ ਕਈ ਸਾਲਾਂ ਤੋਂ ਉਸ ਦੇ ਵੱਲੋਂ ਚੁੱਪੀ ਧਾਰ ਰਹੇ ਸਨ। ਉਸ ਦਾ ਭਰਾ ਪਹਿਲਾਂ ਤਾਂ ਕਦੇ ਕਦਾਈ ਗੇੜਾ ਮਾਰ ਜਾਂਦਾ ਸੀ, ਪਰ ਬਾਅਦ ਦੇ ਵਿੱਚ ਆਪਣੇ ਕੰਮਾਂ ਕਾਜਾਂ ਵਿੱਚ ਰੁੱਝਾ ਹੋਣ ਕਾਰਨ ਉਹ ਵੀ ਆਉਣਾ ਛੱਡ ਗਿਆ। ਚਾਰੇ ਪਾਸੇ ਨਿਰਾਸ਼ਾ ਵਿੱਚ ਘਿਰੀ ਕਿਰਨਦੀਪ ਲਈ ਜਿਵੇਂ ਰੱਬ ਨੇ ਆਪਣਾ ਕੋਈ ਦੂਤ ਭੇਜਿਆ ਹੋਵੇ। ਇਸ ਰੱਬ ਦੇ ਦੂਤ ਦਾ ਨਾਮ ਸੀ ਰਤਨ ਸਿੰਘ, ਜੋ ਉਹਨਾਂ ਦੇ ਪਰਿਵਾਰ ਲਈ ਕਈ ਸਾਲਾਂ ਤੋਂ ਕੰਮ ਕਰ ਰਿਹਾ ਸੀ। ਰਤਨ ਹਰਪ੍ਰੀਤ ਨਾਲ ਅਕਸਰ ਸ਼ਹਿਰ ਜਾਇਆ ਕਰਦਾ। ਖੇਤੀਬਾੜੀ ਤੇ ਘਰ ਦੇ ਹੋਰ ਕੰਮਾਂ ਵਿੱਚ ਉਹ ਇਸ ਪਰਿਵਾਰ ਦੀ ਬਹੁਤ ਮਦਦ ਕਰਦਾ। ਰਤਨ ਦੀ ਸੇਵਾ ਤੇ ਵਫਾਦਾਰੀ ਨੇ ਉਸ ਨੂੰ ਇਸ ਪਰਿਵਾਰ ਦੇ ਬਹੁਤ ਕਰੀਬ ਲਿਆ ਦਿੱਤਾ ਸੀ। ਉਹਨਾਂ ਲਈ ਘਰ ਦਾ ਇੱਕ ਜੀਅ ਬਣ ਗਿਆ ਸੀ ਉਹ। ਹਰਪ੍ਰੀਤ ਦੀ ਮੌਤ ਪਿੱਛੋਂ ਉਸਨੇ ਸਕੇ ਪੁੱਤਾਂ ਵਾਂਗ ਉਸਦੇ ਮਾਂ-ਬਾਪ ਦੀ ਸੇਵਾ ਸੰਭਾਲ ਕੀਤੀ। ਉਹਨਾਂ ਨੂੰ ਹਸਪਤਾਲ ਲਿਜਾਣ ਤੋਂ ਲੈ ਕੇ ਅੰਤਮ ਸੰਸਕਾਰ ਤੱਕ ਉਹ ਉਹਨਾਂ ਦੇ ਨਾਲ ਰਿਹਾ। ਘਰ ਦਾ ਇੱਕ ਅਜਿਹਾ ਅੰਗ ਬਣ ਚੁੱਕਿਆ ਸੀ ਜਿਸ ਦੇ ਬਗੈਰ ਗ੍ਰਹਿਸਤੀ ਦੀ ਗੱਡੀ ਚੱਲਣੀ ਔਖੀ ਸੀ। ਕਿਰਨਦੀਪ ਨੂੰ ਜਿਵੇਂ ਸੁੱਖ ਦਾ ਸਾਹ ਆਇਆ। ਰਤਨ ਸੱਚਮੁੱਚ ਉਸ ਦਾ ਰਖਵਾਲਾ ਬਣ ਗਿਆ ਸੀ। ਹਰ ਕੰਮ ਵਿੱਚ ਉਸ ਦੀ ਮਦਦ ਕਰਦਾ, ਜ਼ਮੀਨ ਦੀ ਰਾਖੀ ਕਰਦਾ, ਖੇਤਾਂ ਵਿੱਚ ਕੰਮ ਸੰਭਾਲਦਾ, ਡੰਗਰ ਪਸ਼ੂਆਂ ਦੀ ਦੇਖਭਾਲ ਕਰਦਾ। ਜੇ ਕਿਰਨਦੀਪ ਨੂੰ ਕਦੇ ਸ਼ਹਿਰ ਜਾਣ ਦੀ ਲੋੜ ਪੈਂਦੀ, ਉਹ ਬੰਦੂਕ ਲੈ ਕੇ ਕਿਸੇ ਅੰਗ ਰੱਖਿਅਕ ਵਾਂਗ ਉਸ ਦੇ ਨਾਲ ਜੀਪ ਵਿੱਚ ਜਾਂਦਾ। ਸ਼ਰੀਕਾਂ ਵੱਲੋਂ ਕੀਤੀਆਂ ਜਾਂਦੀਆਂ ਵਧੀਕੀਆਂ ਤੋਂ ਭਾਵੇਂ ਕਿਰਨਦੀਪ ਨੂੰ ਕੁਝ ਰਾਹਤ ਮਿਲ ਗਈ ਸੀ, ਪਰ ਉਸ ਦੀ ਉਦਾਸੀ ਤੇ ਇਕੱਲਤਾ ਦਾ ਹੱਲ ਉਸ ਨੂੰ ਵੱਢ-ਵੱਢ ਖਾ ਰਿਹਾ ਸੀ। ਹਰਪ੍ਰੀਤ ਨੂੰ ਯਾਦ ਕਰਕੇ ਉਹ ਅਕਸਰ ਰੋਂਦੀ, ਆਪਣੀ ਬਦਕਿਸਮਤੀ ਨੂੰ ਕੋਸਦੀ। ਸੁੱਕ ਕੇ ਕੰਡਾ ਹੋ ਗਈ ਸੀ ਉਹ। ਉਸ ਦਾ ਰੰਗ ਰੂਪ ਟਿੱਬਿਆਂ ਦੇ ਰੇਤਾ ਵਾਂਗ ਹਾਲਾਤਾਂ ਦੀਆਂ ਹਨੇਰੀਆਂ ਵਿੱਚ ਉੱਡ ਗਿਆ। ਉਸ ਨੂੰ ਆਪਣਾ ਆਪ ਭਜੋਲ ਜਿਹਾ ਲੱਗਦਾ। ਕਿਸ ਦੇ ਲਈ ਜੀ ਰਹੀ ਸੀ ਉਹ? ਕਾਹਦੇ ਲਈ ਜਿੰਦਾ ਸੀ? ਸਿਰਫ ਜ਼ਮੀਨ ਜਾਇਦਾਦ ਦੀ ਰਾਖੀ ਕਰਨਾ, ਜੋ ਉਸ ਦੇ ਵਾਂਗ ਹੀ ਵੀਰਾਨ ਤੇ ਇੰਨੀਆਂ ਖਸਮੀਆਂ ਹੋ ਚੁੱਕੀਆਂ ਸਨ। ਕਿਸੇ ਕੋਈ ਖੁਸ਼ੀ ਨਹੀਂ ਸੀ, ਕਿਤੇ ਕੋਈ ਖੁਸ਼ੀ ਨਹੀਂ ਸੀ, ਕੋਈ ਹਾਸਾ ਨਹੀਂ ਸੀ। ਉਸ ਦੇ ਬੁੱਲ੍ਹ ਮੁਸਕਰਾਉਣਾ ਵੀ ਭੁੱਲ ਚੁੱਕੇ ਸਨ। ਅੱਖਾਂ ਰੋ ਰੋ ਕੇ ਸੁੱਕ ਚੁੱਕੀਆਂ ਸਨ। ਕਹਿੰਦੇ ਨੇ, ਜਦੋਂ ਦਰਦ ਹੱਦੋਂ ਵੱਧ ਜਾਂਦਾ ਹੈ, ਫਿਰ ਅੱਖਾਂ ਨਹੀਂ ਸਗੋਂ ਦਿਲ ਰੋਂਦਾ ਹੈ। ਉਸ ਦਾ ਦਿਲ ਹਰ ਸਮੇਂ ਸੱਚਮੁੱਚ ਰੋਂਦਾ ਰਹਿੰਦਾ। ਉਸ ਦਾ ਦਿਲ ਕਰਦਾ ਵੀ ਸਭ ਕੁਝ ਛੱਡ ਕੇ ਉਹ ਕਿਤੇ ਦੂਰ ਚਲੀ ਜਾਵੇ, ਜਿੱਥੇ ਨਾ ਜ਼ਮੀਨ ਹੋਵੇ, ਨਾ ਜ਼ਮੀਨਾਂ ਨਾਲ ਜੁੜੀਆਂ ਮੁਸ਼ਕਲਾਂ, ਨਾ ਕੋਈ ਰਿਸ਼ਤੇਦਾਰ ਹੋਵੇ, ਨਾ ਸ਼ਰੀਕਾਂ ਦਾ ਡਰ, ਕਈ ਵਾਰ ਮਨ ਕਰਦਾ ਵੀ ਉਸ ਦਾ ਕਿ ਉਹ ਖੁਦਕੁਸ਼ੀ ਕਰ ਲਵੇ, ਪਰ ਪਤਾ ਨਹੀਂ ਸੀ ਫਿਰ ਕਿਹੜੀ ਚੀਜ਼ ਸੀ ਜੋ ਉਸ ਨੂੰ ਮਰਨ ਵੀ ਸੀ ਨਹੀਂ ਦਿੰਦੀ। ਇੱਕ ਉਦਾਸ ਸ਼ਾਂਤ ਮੂਰਤ ਸੀ ਉਹ, ਜਿਸ ਦੇ ਸੀਨੇ ਵਿੱਚ ਚੱਲਦੇ ਤੂਫਾਨਾਂ ਦਾ ਬਾਹਰੋਂ ਕੋਈ ਅੰਦਾਜ਼ਾ ਨਹੀਂ ਸੀ ਲਗਾ ਸਕਦਾ। ਕਿੱਥੇ ਜਾਵੇ, ਕਿਹਨੂੰ ਆਪਣੇ ਦਿਲ ਦਾ ਦੁੱਖੜਾ ਸੁਣਾਵੇ? ਉਸ ਦੇ ਲਈ ਜਿਵੇਂ ਹਰਪ੍ਰੀਤ ਦੀ ਮੌਤ ਨਾਲ ਹਰ ਰਿਸ਼ਤਾ ਮਰ ਗਿਆ ਸੀ। ਉਸਨੇ ਇੰਨੀ ਛੋਟੀ ਉਮਰ ਵਿੱਚ ਅਜਿਹੇ ਦੁੱਖ ਦੇਖ ਲਏ ਸਨ ਤੇ ਸਹਾਰ ਲਏ ਸਨ, ਜਿਨ੍ਹਾਂ ਦੀ ਕੋਈ ਕਲਪਨਾ ਵੀ ਨਹੀਂ ਸੀ ਕਰ ਸਕਦਾ। ਰਤਨ ਦੇ ਨਾਲ ਥੋੜ੍ਹੀ ਗੱਲਬਾਤ ਕਰਨ ਪਿੱਛੋਂ ਅਕਸਰ ਘਰ ਤੇ ਜ਼ਮੀਨ ਦੇ ਮਸਲੇ ਉਸ ਦੇ ਨਾਲ ਸਾਂਝੇ ਕਰਨ ਲੱਗੀ। ਅੱਜ ਵੀ ਕਿਰਨਦੀਪ ਉਸ ਕੁਰਸੀ ਤੇ ਬੈਠੀ ਸੀ ਜਿੱਥੇ ਕਰਨਲ ਬਲਬੀਰ ਸਿੰਘ ਬੈਠਾ ਕਰਦਾ ਸੀ। ਅਦਾਲਤ ਵਿੱਚ ਸ਼ੋਰ ਸੀ, ਪਰ ਉਸ ਦੇ ਕੰਨਾਂ ਵਿੱਚ ਸਿਰਫ ਦੋ ਸਾਲ ਪਹਿਲਾਂ ਵਾਪਰੀ ਘਟਨਾ ਦੀ ਗੂੰਜ ਸੀ। ਰਤਨ ਦੀ ਵਫਾਦਾਰੀ ਤੇ ਸੇਵਾ ਨੇ ਕਿਰਨਦੀਪ ਦੇ ਦਿਲ ਵਿੱਚ ਇੱਕ ਨਵੀਂ ਉਮੀਦ ਜਗਾਈ ਸੀ। ਉਹ ਉਸ ਦਾ ਸਹਾਰਾ ਬਣ ਗਈ ਸੀ। ਪਰ ਕੁਦਰਤ ਨੇ ਇੱਕ ਹੋਰ ਅਜਿਹਾ ਫੈਸਲਾ ਸੁਣਾਇਆ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਦੋ ਸਾਲ ਬਾਅਦ ਕਿਰਨਦੀਪ ਅਚਾਨਕ ਗਰਭਵਤੀ ਹੋ ਗਈ। ਇਸ ਖਬਰ ਨੇ ਜਿੱਥੇ ਕਿਰਨਦੀਪ ਤੇ ਰਤਨ ਦੇ ਰਿਸ਼ਤੇ ਨੂੰ ਇੱਕ ਨਵਾਂ ਮੋੜ ਦਿੱਤਾ, ਉੱਥੇ ਹੀ ਪੂਰੇ ਪਿੰਡ ਦੇ ਵਿੱਚ ਇੱਕ ਹਨੇਰੀ ਲਾ ਦਿੱਤੀ। ਸ਼ਰੀਕਾਂ ਲਈ ਤਾਂ ਇਹ ਬਰਦਾਸ਼ਤ ਕਰਨਾ ਮੁਸ਼ਕਿਲ ਸੀ ਵੀ ਕਰਨਲ ਦੀ ਸੌ ਕਿੱਲੇ ਜ਼ਮੀਨ ਇੱਕ ਨੂੰਹ ਦੇ ਨਾਮ ਹੋ ਗਈ, ਉਤੋਂ ਇੱਕ ਅਚਾਨਕ ਬੱਚਾ ਜੋ ਤੁਰੰਤ ਇਸ ਜਾਇਦਾਦ ਦਾ ਮਾਲਕ ਬਣ ਚੁੱਕਿਆ ਹੈ। ਉਹ ਇਸ ਗੱਲ ਨੂੰ ਲੈ ਕੇ ਅਦਾਲਤ ਪਹੁੰਚ ਗਏ। ਉਹਨਾਂ ਦਾ ਦਾਅਵਾ ਸੀ ਵੀ ਕਿਰਨਦੀਪ ਦੇ ਪਤੀ ਹਰਪ੍ਰੀਤ ਦੇ ਦੇਹਾਂਤ ਤੋਂ ਬਾਅਦ ਉਸ ਦਾ ਕਿਸੇ ਹੋਰ ਨਾਲ ਸੰਬੰਧ ਹੈ ਅਤੇ ਇਹ ਉਸ ਦਾ ਬੱਚਾ ਕਦੇ ਉਸ ਦੇ ਘਰ ਵਾਲੇ ਦਾ ਨਹੀਂ ਹੋ ਸਕਦਾ। ਉਹਨਾਂ ਨੇ ਜ਼ਮੀਨ ਤੇ ਆਪਣਾ ਹੱਕ ਜਤਾਇਆ। ਕਿਰਨਦੀਪ ਫਿਰ ਇੱਕ ਵਾਰ ਅਗਨੀ ਪ੍ਰੀਖਿਆ ਵਿੱਚ ਸੀ, ਪਰ ਇਸ ਵਾਰ ਉਹ ਇਕੱਲੀ ਨਹੀਂ ਸੀ, ਰਤਨ ਉਸ ਦੇ ਨਾਲ ਖੜਾ ਸੀ। ਪਰ ਕਾਨੂੰਨੀ ਲੜਾਈ ਵਿੱਚ ਉਸ ਨੂੰ ਵੀ ਭਾਰੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਅਦਾਲਤ ਵਿੱਚ ਬਹਿਸ ਚੱਲ ਰਹੀ ਸੀ। ਸ਼ਰੀਕਾਂ ਦੇ ਵਕੀਲ ਤਿੱਖੇ ਸਵਾਲ ਪੁੱਛ ਰਹੇ ਸਨ। ਕਿਰਨਦੀਪ ਦੇ ਚਰਿੱਤਰ ਤੇ ਉਂਗਲੀਆਂ ਚੁੱਕੀਆਂ ਜਾ ਰਹੀਆਂ ਸਨ। ਬੱਚੇ ਦੇ ਭਵਿੱਖ ਤੇ ਸਵਾਲ ਖੜ੍ਹੇ ਕੀਤੇ ਜਾ ਰਹੇ ਸਨ। ਪਰ ਕਿਰਨਦੀਪ ਨੇ ਹਿੰਮਤ ਨਹੀਂ ਹਾਰੀ। ਉਹ ਜਾਣਦੀ ਸੀ ਵੀ ਉਸ ਨੂੰ ਆਪਣੇ ਬੱਚੇ ਲਈ ਲੜਨਾ ਪਵੇਗਾ। ਅਦਾਲਤ ਦੀ ਕਾਰਵਾਈ ਦੌਰਾਨ ਸ਼ਰੀਕਾਂ ਨੇ ਰਤਨ ਨੂੰ ਵੀ ਆਪਣੇ ਨਾਲ ਰਲਾ ਲਿਆ, ਕਿਉਂਕਿ ਰਤਨ ਵੀ ਹੁਣ ਸਮਝ ਚੁੱਕਿਆ ਸੀ ਵੀ ਕਿਰਨਦੀਪ ਉਸ ਨੂੰ ਕੁਝ ਵੀ ਦੇਣ ਵਾਲੀ ਨਹੀਂ ਹੈ, ਸਿਵਾਏ ਚੰਦ ਪੈਸਿਆਂ ਦੇ, ਜੋ ਕਿ ਉਸ ਨੂੰ ਕਿਤੋਂ ਹੋਰ ਮਿਲ ਸਕਦੇ ਸਨ। ਸ਼ਰੀਕ ਉਸ ਨੂੰ ਜ਼ਮੀਨ ਦੇ ਵਿੱਚੋਂ ਇੱਕ ਵੱਡਾ ਹਿੱਸਾ ਦੇਣ ਦੀ ਮੰਗ ਕਰ ਰਹੇ ਸਨ। ਆਖਿਰਕਾਰ ਰਤਨ ਦੇ ਵੀ ਤਾਂ ਆਪਣੇ ਬੀਵੀ ਬੱਚੇ ਸਨ। ਰਤਨਦੀਪ ਵੀ ਤਾਂ ਇੱਕ ਗਰੀਬ ਘਰ ਦਾ ਮੁੰਡਾ ਸੀ, ਉਹ ਵੀ ਤਾਂ ਪੈਸੇ ਚਾਹੁੰਦਾ ਸੀ। ਉਸ ਨੂੰ ਵੀ ਆਪਣੇ ਬੱਚਿਆਂ ਦੀ ਫਿਕਰ ਸੀ। ਉਹ ਵੀ ਕਿਰਨਦੀਪ ਦੇ ਖਿਲਾਫ ਦੀਵਾਰ ਬਣ ਕੇ ਖੜ੍ਹ ਗਿਆ। ਇੱਕ ਅਜਿਹਾ ਇਨਸਾਨ ਜੋ ਕਿ ਉਸ ਦੀ ਹਮੇਸ਼ਾ ਮਦਦ ਕਰਿਆ ਕਰਦਾ ਸੀ, ਉਹ ਵੀ ਅੱਜ ਕਿਰਨਦੀਪ ਦੇ ਬਿਲਕੁਲ ਖਿਲਾਫ ਸੀ। ਅਦਾਲਤ ਦੇ ਵਿੱਚ ਸਬੂਤ ਮੰਗੇ ਜਾਣ ਲੱਗੇ ਵੀ ਤੁਹਾਡੇ ਕੋਲ ਕੋਈ ਸਬੂਤ ਹੈ ਵੀ ਇਹ ਬੱਚਾ ਹਰਪ੍ਰੀਤ ਦਾ ਹੈ? ਪਹਿਲੀ ਗੱਲ ਤਾਂ ਉਸ ਤੇ ਜਾਣ ਮਗਰੋਂ ਇੰਨੇ ਸਾਲ ਬਾਅਦ ਇਹ ਬੱਚਾ ਹੋਇਆ ਹੈ, ਤੁਹਾਡਾ ਜ਼ਰੂਰ ਕਿਸੇ ਹੋਰ ਨਾਲ ਸੰਬੰਧ ਹੋਇਆ ਹੋਵੇਗਾ। ਇਧਰੋਂ ਰਤਨ ਸਿੰਘ ਵੀ ਝੂਠੇ ਦਾਅਵੇ ਕਰਨ ਲੱਗਾ ਵੀ ਇਹ ਬੱਚਾ ਉਸਦਾ ਹੈ ਅਤੇ ਜ਼ਮੀਨ ਦੇ ਉੱਪਰ ਉਸ ਦਾ ਵੀ ਇੱਕ ਵੱਡਾ ਹੱਕ ਹੈ। ਵਾਰ-ਵਾਰ ਉਸ ਤੇ ਇਹ ਦਾਅਵੇ ਕਿਰਨਦੀਪ ਨੂੰ ਅੰਦਰੋਂ ਹਿਲਾ ਕੇ ਰੱਖ ਦਿੰਦੇ। ਵਿਚਾਰੀ ਕਦੇ ਵੀ ਖੁੱਲ੍ਹ ਕੇ ਨਹੀਂ ਸੀ ਬੋਲੀ। ਉਸ ਨੂੰ ਸੰਗ ਆਉਂਦੀ, ਸ਼ਰਮ ਆਉਂਦੀ। ਲੇਕਿਨ ਲੰਬਾ ਸਮਾਂ ਅਦਾਲਤਾਂ ਦੇ ਵਿੱਚ ਕੱਟਣ ਤੋਂ ਬਾਅਦ, ਨਿਚਲੀਆਂ ਅਦਾਲਤਾਂ ਦੇ ਵਿੱਚ ਕੇਸ ਹਾਰਨ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕੇਸ ਪਹੁੰਚਦਾ ਹੈ। ਸੁਣਵਾਈ ਦੀ ਸ਼ਾਇਦ ਇਹ ਆਖਰੀ ਤਰੀਕ ਹੈ। ਵਕੀਲ ਕਹਿ ਰਹੇ ਹਨ, ਜੇ ਅੱਜ ਵੀ ਕੋਈ ਵੱਡਾ ਸਬੂਤ ਪੇਸ਼ ਨਾ ਹੋਇਆ, ਜੇਕਰ ਅੱਜ ਵੀ ਕੁਝ ਆਪਾਂ ਦੇ ਨਾ ਸਕੇ, ਹੋ ਸਕਦਾ ਹੈ ਆਪਾਂ ਇਹ ਕੇਸ ਅੱਜ ਹਾਰ ਜਾਈਏ, ਹੋ ਸਕਦਾ ਹੈ ਅੱਜ ਇਸ ਕੇਸ ਦਾ ਨਤੀਜਾ ਨਿਕਲ ਆਵੇ, ਕਿਉਂਕਿ ਬਹੁਤ ਲੰਬਾ ਸਮਾਂ ਹੋ ਚੁੱਕਿਆ ਹੈ, ਸਾਰੇ ਸਬੂਤ ਗਵਾਹ ਸਾਡੇ ਖਿਲਾਫ ਹੋ ਚੁੱਕੇ ਹਨ। ਜੋ ਵੀ ਕਿਰਨਦੀਪ ਨੇ ਆਪਣੇ ਪੱਖ ਵਿੱਚ ਰੱਖੇ, ਸਭ ਅੱਜ ਉਸ ਦੇ ਵਿਰੋਧ ਦੇ ਵਿੱਚ ਦੀਵਾਰ ਬਣ ਕੇ ਖੜੇ ਹਨ। ਅੱਗੋਂ ਕਿਰਨਦੀਪ ਵੀ ਅੱਕ ਚੁੱਕੀ ਸੀ। ਉਸ ਨੂੰ ਵੀ ਹੁਣ ਇਹ ਸਭ ਖਤਮ ਕਰਨਾ ਸੀ। ਉਸਨੇ ਹਿੰਮਤ ਸਾਧੀ, ਗੁਰੂ ਸਾਹਿਬ ਨੂੰ ਯਾਦ ਕੀਤਾ ਅਤੇ ਸਵੇਰੇ ਸਵੇਰੇ ਗੁਰਬਾਣੀ ਦਾ ਪਾਠ ਕਰਕੇ ਗੁਰਦੁਆਰੇ ਸਾਹਿਬ ਮੱਥਾ ਟੇਕ ਕੇ ਅਦਾਲਤ ਦੇ ਵਿੱਚ ਕੁਝ ਰਿਪੋਰਟਾਂ ਲੈ ਕੇ ਖੜੀ ਹੋ ਗਈ। ਰਿਪੋਰਟਾਂ ਸੀ ਬੱਚੇ ਦੇ ਡੀਐਨਏ ਦੀਆਂ ਅਤੇ ਹਰਪ੍ਰੀਤ ਦੇ ਡੀਐਨਏ ਦੀਆਂ। ਜਿਵੇਂ ਹੀ ਅਦਾਲਤ ਦੇ ਵਿੱਚ ਦੋਵੇਂ ਰਿਪੋਰਟਾਂ ਪੇਸ਼ ਕੀਤੀਆਂ ਗਈਆਂ, ਰਿਪੋਰਟਾਂ ਦੇ ਵਿੱਚ ਸਾਫ਼-ਸਾਫ਼ ਲਿਖਿਆ ਸੀ ਵੀ ਇਹ ਬੱਚਾ ਕਿਸੇ ਹੋਰ ਦਾ ਨਹੀਂ ਬਲਕਿ ਹਰਪ੍ਰੀਤ ਦਾ ਹੈ। ਸਾਰੇ ਜਣੇ ਹੈਰਾਨ ਰਹਿ ਗਏ ਵੀ ਆਹ ਕਿਵੇਂ ਹੋ ਸਕਦਾ ਹੈ। ਇਧਰੋਂ ਰਿਸ਼ਤੇਦਾਰਾਂ ਨੇ, ਉਹਨਾਂ ਦੇ ਵਕੀਲਾਂ ਨੇ ਉਂਗਲਾਂ ਚੁੱਕਣੀਆਂ ਸ਼ੁਰੂ ਕਰ ਦਿੱਤੀਆਂ ਵੀ ਜੱਜ ਸਾਹਿਬ, ਇਹ ਰਿਪੋਰਟ ਝੂਠੀ ਹੈ, ਇਹ ਭਲਾ ਕਿਵੇਂ ਹੋ ਸਕਦਾ ਹੈ ਵੀ ਬੰਦੇ ਦੇ ਜਾਣ ਮਗਰੋਂ ਇੰਨੇ ਸਾਲ ਬਾਅਦ ਉਸ ਦਾ ਬੱਚਾ ਆ ਜਾਵੇ? ਨਹੀਂ ਨਹੀਂ, ਇਹ ਬਿਲਕੁਲ ਝੂਠੀ ਰਿਪੋਰਟ ਹੈ। ਤੁਸੀਂ ਆਪ ਜਾਣਦੇ ਹੋ ਵੀ ਆਪਾਂ ਕਿਵੇਂ ਸੋਚ ਸਕਦੇ ਹਾਂ ਵੀ ਚਲੋ ਬੰਦੇ ਦੇ ਮੌਤ ਦੇ ਲਗਭਗ ਇੱਕ ਸਾਲ ਦੇ ਅੰਦਰ, ਨੌਂ ਮਹੀਨੇ ਦੇ ਅੰਦਰ ਬੱਚਾ ਆ ਜਾਵੇ ਤਾਂ ਆਪਾਂ ਸੋਚ ਵੀ ਸਕਦੇ ਹਾਂ ਵੀ ਬੱਚਾ ਉਸਦਾ ਹੈ। ਇੰਨੇ ਸਾਲ ਬਾਅਦ? ਨਹੀਂ ਸਾਹਿਬ, ਇਹ ਝੂਠ ਬੋਲ ਰਹੀ ਹੈ, ਇਸ ਦੀ ਗੱਲਾਂ ਦੇ ਵਿੱਚ ਕੋਈ ਤੱਤ ਨਹੀਂ ਹੈ। ਜਿਵੇਂ ਹੀ ਅੱਗੋਂ ਕਿਰਨਦੀਪ ਨੇ ਇੱਕ ਹੋਰ ਰਿਪੋਰਟ ਪੇਸ਼ ਕੀਤੀ, ਉਹਨਾਂ ਸਾਰਿਆਂ ਦੀ ਬੋਲਤੀ ਬੰਦ ਹੋ ਗਈ। ਰਿਪੋਰਟ ਸੀ ਇੱਕ ਡਾਕਟਰ ਦੀ, ਆਈਵੀਐਫ ਸੈਂਟਰ ਦੀ, ਜਿਸ ਦੇ ਵਿੱਚ ਲਿਖਿਆ ਸੀ ਵੀ ਕਈ ਸਾਲ ਪਹਿਲਾਂ ਹਰਪ੍ਰੀਤ ਨੇ ਆਪਣੇ ਵਿਆਹ ਤੋਂ ਥੋੜ੍ਹੇ ਸਮੇਂ ਬਾਅਦ ਇੱਥੇ ਆਪਣਾ ਸਪਰਮ ਡੋਨੇਟ ਕੀਤਾ ਸੀ ਇੱਕ ਅਭਿਆਨ ਦੇ ਤਹਿਤ। ਸ਼ਾਇਦ ਕਿਰਨਦੀਪ ਨੂੰ ਉਸ ਵੇਲੇ ਇਸ ਬਾਰੇ ਨਹੀਂ ਸੀ ਪਤਾ, ਲੇਕਿਨ ਡਾਕਟਰਾਂ ਨੇ ਜਦੋਂ ਕਈ ਸਾਲਾਂ ਬਾਅਦ ਉਸ ਦੇ ਨਾਲ ਸੰਪਰਕ ਸਾਧਿਆ ਤਾਂ ਕਿਰਨਦੀਪ ਦੇ ਵੀ ਹੋਸ਼ ਉੱਡ ਗਏ। ਉਸ ਨੂੰ ਯਕੀਨ ਨਹੀਂ ਆ ਰਿਹਾ ਸੀ ਵੀ ਹਰਪ੍ਰੀਤ ਅਜਿਹਾ ਕਿਵੇਂ ਕਰ ਸਕਦਾ ਹੈ ਅਤੇ ਬਾਅਦ ਦੇ ਵਿੱਚ ਉਸਨੇ ਸੋਚਿਆ ਸ਼ਾਇਦ ਹਰਪ੍ਰੀਤ ਨੂੰ ਅੰਦਾਜ਼ਾ ਸੀ ਵੀ ਇਸ ਤਰ੍ਹਾਂ ਦਾ ਕੁਝ ਹੋ ਸਕਦਾ ਹੈ, ਤਾਂ ਹੀ ਕਰਕੇ ਉਸਨੇ ਉਸ ਵੇਲੇ ਆਹ ਕਦਮ ਚੁੱਕਿਆ ਹੋ ਸਕਦਾ ਸੀ। ਚਲੋ, ਹਰਪ੍ਰੀਤ ਨੇ ਜੋ ਕੀਤਾ ਹੁਣ ਉਸ ਦਾ ਫਲ ਨਿਕਲਣ ਵਾਲਾ ਸੀ। ਕਿਰਨਦੀਪ ਉਸੇ ਹਸਪਤਾਲ ਦੇ ਵਿੱਚ ਜਾਂਦੀ ਹੈ ਅਤੇ ਆਈ ਵੀ ਐਫ ਤਕਨੀਕ ਦੇ ਨਾਲ ਕਿੰਨੇ ਸਾਲ ਬਾਅਦ ਉਸ ਬੱਚੇ ਦੀ ਮਾਂ ਬਣਦੀ ਹੈ ਜੋ ਕਿ ਸ਼ਾਇਦ ਹਰਪ੍ਰੀਤ ਦਾ ਸੀ, ਅਤੇ ਆਪਣੇ ਬੱਚੇ ਨੂੰ ਸਾਰਿਆਂ ਦੇ ਸਾਹਮਣੇ ਰੱਖਦੀ ਹੈ। ਹੁਣ ਸਾਰੇ ਇਹ ਰਿਪੋਰਟ ਦੇਖ ਕੇ ਬਿਲਕੁਲ ਦੰਗ ਰਹਿ ਚੁੱਕੇ ਹਨ। ਸਾਰੇ ਹੁਣ ਬਿਲਕੁਲ ਚੁੱਪ ਹੋ ਚੁੱਕੇ ਹਨ। ਕੇਸ ਦਾ ਫੈਸਲਾ ਕਿਰਨਦੀਪ ਦੇ ਵੱਲ ਹੁੰਦਾ ਹੈ। ਸਾਰੇ ਵਕੀਲ ਵਧਾਈ ਦਿੰਦੇ ਹਨ, ਸਾਰੇ ਲੱਡੂ ਵੰਡਦੇ ਹਨ। ਕਿਰਨਦੀਪ ਜੋ ਪਹਿਲਾਂ ਅਦਾਲਤਾਂ ਦੇ ਵਿੱਚ ਬਸ ਬੁੱਤ ਬਣ ਕੇ ਖੜ ਜਾਂਦੀ ਸੀ, ਹੁਣ ਉਸਨੇ ਵੀ ਬੋਲਣਾ ਸਿੱਖ ਲਿਆ ਹੈ। ਉਹ ਵੀ ਹਾਲਾਤਾਂ ਦੀ ਮਾਰ ਝੱਲ ਕੇ ਹੁਣ ਮਜ਼ਬੂਤ ਬਣ ਚੁੱਕੀ ਹੈ। ਉਸ ਨੂੰ ਵੀ ਯਕੀਨ ਹੈ ਵੀ ਬਸ ਹੁਣ ਚੁੱਪ ਬੈਠੇ ਨਹੀਂ ਬਣਨਾ। ਜੇਕਰ ਇਹ ਸਾਰਾ ਕੁਝ ਆਪਣੇ ਬੱਚੇ ਲਈ, ਆਪਣੇ ਪਰਿਵਾਰ ਲਈ, ਆਪਣੀ ਪੀੜ੍ਹੀ ਲਈ, ਆਪਣੇ ਮਰਹੂਮ ਪਤੀ ਲਈ ਸੰਭਾਲਣਾ ਹੈ ਤਾਂ ਬੁਲੰਦ ਬਣਨਾ ਹੀ ਪਵੇਗਾ। ਇੱਥੇ ਸ਼ਰਮੀਲਿਆਂ ਨੂੰ ਕੋਈ ਨਹੀਂ ਪੁੱਛਦਾ, ਇੱਥੇ ਸ਼ਰਮ ਵਾਲਿਆਂ ਦੀ ਬਿਲਕੁਲ ਇੱਜ਼ਤ ਨਹੀਂ ਹੁੰਦੀ। ਇੱਥੇ ਤਾਂ ਦੁਨੀਆ ਦੇ ਹਿਸਾਬ ਨਾਲ ਚੱਲਣਾ ਪੈਂਦਾ ਹੈ। ਜੇ ਕੋਈ ਮਿੱਠਾ ਬੋਲਦਾ ਹੈ, ਉਸ ਨਾਲ ਮਿੱਠਾ ਬਣ ਕੇ ਰਹਿਣਾ ਪੈਂਦਾ ਹੈ। ਜੇ ਅੱਗੋਂ ਕੋਈ ਡਾਂਗ ਲੈ ਕੇ ਆਵੇ ਤਾਂ ਅੱਗੋਂ ਤਲਵਾਰ ਕੱਢਣੀ ਚਾਹੀਦੀ ਹੈ। ਜੇ ਕੋਈ ਗੋਲੀ ਚਲਾਵੇ, ਅੱਗੋਂ ਤੋਪ ਕੱਢਣੀ ਚਾਹੀਦੀ ਹੈ। ਕਿਰਨਦੀਪ ਸਮਝ ਚੁੱਕੀ ਹੈ। ਹੌਲੀ ਹੌਲੀ ਉਹ ਦਾਅ ਪੇਚ ਸਾਰੇ ਸਿੱਖ ਲੈਂਦੀ ਹੈ ਜੋ ਕਿ ਉਸਦੇ ਘਰ ਵਾਲੇ ਕੋਲ, ਉਸਦੇ ਸਹੁਰੇ ਕੋਲ ਸਨ। ਹੌਲੀ ਹੌਲੀ ਆਪਣੇ ਪਰਿਵਾਰ ਦੀ ਪੁਸ਼ਤੈਨੀ ਸਾਰੀ ਜ਼ਮੀਨ ਨੂੰ ਸੰਭਾਲ ਲੈਂਦੀ ਹੈ। ਆਪਣੇ ਬੱਚੇ ਵਾਸਤੇ ਸਾਰਾ ਕੁਝ ਵਧੀਆ ਕਰਦੀ ਹੈ। ਬੱਚੇ ਨੂੰ ਗੁਰਸਿੱਖ ਬਣਾਉਂਦੀ ਹੈ, ਚੰਗੇ ਸੰਸਕਾਰ ਦਿੰਦੀ ਹੈ। ਆਪਣੀ ਜ਼ਮੀਨ ਦੇ ਵਿੱਚੋਂ, ਆਪਣੀ ਕਮਾਈ ਦੇ ਵਿੱਚੋਂ ਆਉਣ ਵਾਲਾ ਵੱਡਾ ਹਿੱਸਾ ਗੁਰਦੁਆਰੇ ਦੇ ਵਿੱਚ ਦਸਵੰਧ ਰੂਪ ਚੜਾਉਂਦੀ ਹੈ। ਪਿੰਡ ਦੇ ਗੁਰਦੁਆਰੇ ਦੀ ਇਮਾਰਤ ਬਿਲਕੁਲ ਬਦਲ ਕੇ ਰੱਖ ਦਿੱਤੀ ਹੈ। ਉਸਨੇ ਆਪਣੇ ਪਤੀ ਦੀ ਯਾਦ ਵਿੱਚ, ਆਪਣੇ ਸਹੁਰੇ ਦੀ ਯਾਦ ਵਿੱਚ ਪਿੰਡ ਦੇ ਵਿੱਚ ਇੱਕ ਸਕੂਲ, ਇੱਕ ਅਨਾਥ ਆਸ਼ਰਮ ਅਤੇ ਸ਼ਹਿਰ ਦੇ ਵਿੱਚ ਆਪਣੇ ਘਰ ਵਾਲੇ ਦੀ ਯਾਦ ਵਿੱਚ ਇੱਕ ਹਸਪਤਾਲ ਵੀ ਬਣਾਇਆ। ਹਾਂਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ? ਦੱਸੋ ਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿਰਨਦੀਪ ਬਾਰੇ, ਉਸ ਦੇ ਫੈਸਲੇ ਬਾਰੇ ਅਤੇ ਉਹਨਾਂ ਸ਼ਰੀਕਾਂ ਬਾਰੇ ਜਿਨ੍ਹਾਂ ਨੇ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਕਿਰਨਦੀਪ ਨੂੰ ਹੋਰ ਮਜ਼ਬੂਤ ਬਣਾਇਆ। ਸ਼ਾਇਦ ਜੋ ਹੁੰਦਾ ਹੈ ਚੰਗੇ ਵਾਸਤੇ ਹੁੰਦਾ ਹੈ। ਜੇਕਰ ਉਹ ਸ਼ਰੀਕ ਨਾ ਹੁੰਦੇ ਤਾਂ ਸ਼ਾਇਦ ਕਿਰਨਦੀਪ ਅੱਜ ਇੰਨੀ ਮਜ਼ਬੂਤ ਨਹੀਂ ਹੋਣੀ ਸੀ। ਸ਼ਾਇਦ ਆਪਣੇ ਫੈਸਲੇ ਆਪ ਕਰਨ ਲਈ ਕਿਰਨਦੀਪ ਨੂੰ ਇੰਨਾ ਹੌਸਲਾ ਨਹੀਂ ਮਿਲਦਾ। ਜੇ ਮੁਸ਼ਕਲਾਂ ਹੁੰਦੀਆਂ ਹਨ ਤਾਂ ਬੰਦੇ ਨੂੰ ਮਜ਼ਬੂਤ ਵੀ ਹੋਣਾ ਪੈਂਦਾ ਹੈ। ਜਿਹੜਾ ਬੰਦਾ ਮੁਸ਼ਕਲਾਂ ਹੰਢਾ ਜਾਵੇ ਤਾਂ ਉਹ ਫਿਰ ਕਦੇ ਕਿਸੇ ਤੋਂ ਨਹੀਂ ਦਬਦਾ, ਕਦੇ ਕਿਸੇ ਤੋਂ ਮਾਰ ਨਹੀਂ ਖਾਂਦਾ। ਹਾਂਜੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੀ ਇਸ ਕਹਾਣੀ ਬਾਰੇ? ਦੱਸੋ ਜੀ ਆਪਣੇ ਕਮੈਂਟ। ਜੇਕਰ video ਤੁਹਾਨੂੰ ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ WhatsApp ਦੇ ਉੱਪਰ ਇਸ ਨੂੰ ਸਟੇਟਸ ਵੀ ਲਗਾ ਸਕਦੇ ਹੋ। ਹਾਂਜੀ ਸਾਧ ਸੰਗਤ ਜੀ, ਦਿਓ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਧੰਨਵਾਦ।